ਕਹਾਉਂਦੇ ਤੁਸੀਂ ਆਪਣੇ ਆਪ ਨੂੰ ਪੀਰ ਫਕੀਰ ਹੋ, ਕਹਾਉਂਦੇ ਹੋ ਤੁਸੀਂ ਸਾਈਂ ਆਪਣੇ ਆਪ ਨੂੰ। ਤੁਹਾਡੇ ਤੇ ਤੁਹਾਡਾ ਆਪਣੇ ਆਪ ਤੇ ਇੰਨਾ ਵੀ ਕੰਟਰੋਲ ਨਹੀਂ ਕਿ ਜੇ ਤੁਹਾਨੂੰ ਕਿਸੇ ਨੇ ਕੋਈ ਮੰਦੀ ਸ਼ਬਦਾਵਲੀ ਬੋਲ ਵੀ ਦਿੱਤੀ, ਤੁਸੀਂ ਆਪਣੇ ਗੁੱਸੇ ਤੇ ਕੰਟਰੋਲ ਕਰ ਲਓ। ਤੁਸੀਂ ਕਰ ਰਹੇ ਹੋ, ਇਹ ਉਂਗਲੀਆਂ ਕਰ ਰਹੇ ਹੋ ਤੁਸੀਂ। ਉੱਥੇ ਦੋ ਚਾਰ ਹੋਰ ਮੈਨੂੰ ਲੱਗਦਾ ਕਿੰਨੇ ਬੰਦੇ ਨੇ ਉਹ ਵੀਡੀਓ 'ਚ ਇਹਦੇ ਨਾਲ ਦੇ ਭੱਜ ਭੱਜ ਜਾ ਰਹੇ ਨੇ ਤੀਵੀਆਂ ਦੇ ਵਿੱਚ ਨੂੰ ਲੜ ਰਹੇ ਨੇ। ਇਹ ਫਕੀਰੀ ਹੈ ਤੁਹਾਡੀ? ਹਾਂ, ਜੇ ਚਲੋ ਇਹਦੇ ਕਰਨ ਨਾਲ ਵੀਜ਼ੇ ਲੱਗਦੇ ਨੇ, ਮੇਰਾ ਬੜਾ ਦਿਲ ਕਰਦਾ ਯਾਰ ਕੈਨੇਡਾ ਕਨੂਡਾ ਜਾਣ ਨੂੰ ਵੀ ਕਿਤੇ ਘੁੰਮ ਆਈਏ, ਕਿਤੇ ਲਾ ਆਵਾਂ ਪੰਦਰਾਂ ਕੁ ਦਿਨ ਵੀਹ ਕੁ ਦਿਨ ਲਾ ਆਵਾਂ, ਤਾਂ ਕੰਮਕਾਰ ਤੋਂ ਬੜਾ ਥੋੜਾ ਜਿਹਾ ਮੈਂ ਰਹਿਤ ਜੇ ਹੋਵਾਂ, ਮਾਈਂਡ ਫ੍ਰੀ ਹੋਵੇ। ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਅਪਲਾਈ ਕਰ ਦਿੰਦਾ, ਮੇਰਾ ਲਵਾ ਦਿਓ।
ਕਈ ਵੱਡੇ ਵੱਡੇ ਗਾਇਕ ਵੀ ਇਹਨਾਂ ਦੇ ਕੋਲ ਗਏ, ਇਸ ਬਾਬੇ ਦੇ ਕੋਲ। ਉਹਨਾਂ ਨੇ ਵੀਡੀਓਜ਼ ਦੇ ਵਿੱਚ ਕਿਹਾ ਕਿ ਇਹੀ ਸੱਚੀ ਸਰਕਾਰ ਨੇ, ਇਹਨਾਂ ਨੂੰ ਆਪਦਾ ਬਾਪੂ ਵੀ ਕਿਹਾ।
ਹੂੰ
ਪੰਜਾਬ ਦਾ ਇੱਕ ਬਹੁਤ ਵੱਡਾ ਸਿੰਗਰ ਜਿਹਨੇ ਸਿੱਖ ਸਿੱਖੀ ਨੂੰ ਲੈ ਕੇ ਕਾਫੀ ਗੀਤ ਗਾਏ ਆ, ਉਹ ਵੀ ਇਹਨਾਂ ਦੇ ਕੋਲ ਜਾਂਦਾ ਰਿਹਾ, ਜਾਂ ਇਹ ਬਾਬਾ ਉਹਦੇ ਕੋਲ ਜਾਂਦਾ ਰਿਹਾ, ਉਸ ਗਾਇਕ ਕੋਲ। ਕਈ ਇੱਕ ਗਾ ਗਾਇਕਾ ਸੀਗੀ, ਉਸਨੇ ਗੱਡੀ ਲਈ ਤਾਂ ਉਹ ਕਹਿੰਦੇ ਵੀ ਗੱਡੀ ਇਹਨਾਂ ਕਰਕੇ ਮਿਲੀ ਹੈ, ਪਹਿਲਾਂ ਇਹਨਾਂ ਨੂੰ ਬਿਠਾਉਣਾ। ਤਾਂ ਕਿੰਨੇ ਹੀ ਗਾਇਕ ਹੈ ਜਿਹੜੇ ਇਹਨਾਂ ਦੇ ਕੋਲ ਜਾਂਦੇ ਆ।
ਸੱਚੀ ਸਰਕਾਰ ਆ ਇਹੀ। ਫਿਰ ਗੁਰੂ ਗ੍ਰੰਥ ਸਾਹਿਬ ਕੀ ਆ ਬਾਈ? ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਹੋ ਗਏ ਇਹ। ਪੁੱਤਰਾਂ ਦੇ ਆਪਣੇ ਪੁੱਤਰ ਵਾਰ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਤੋਂ ਉੱਪਰ ਹੋ ਗਏ, ਫਿਰ ਉਹ ਕੀ ਨੇ? ਤੇਰਾ ਕੰਮਕਾਰ ਸੈੱਟ ਹੋ ਜਾਊਗਾ, ਤੂੰ ਆਹ ਚੀਜ਼ ਕਰ ਲਾ, ਹਨਾ, ਐਂ ਕਹਿੰਦੇ ਨੇ। ਆਪ ਆਪ ਕਿੱਥੇ ਹੁੰਦੇ ਨੇ ਇਹ? ਆਪ ਅਰਬਾਂ ਖਰਬਾਂ ਦੀਆਂ ਆਪ ਬਣਾ ਲੈਣ ਪ੍ਰਾਪਰਟੀਆਂ, ਇਹ ਲੋਕਾਂ ਦੇ ਸਿਰ ਤੇ ਹੀ ਬਣਾਉਂਦੇ ਨੇ, ਮਿਹਨਤ ਨਾਲ ਆਪ ਬਣਾ ਲੈਣ ਨਾ।
ਜਿਵੇਂ ਬੱਬੂ ਮਾਨ ਦਾ ਗਾਣਾ ਵੀ ਸੀਗਾ ਬਹੁਤ ਸਮੇਂ ਕਿ ਅੱਜ ਕੱਲ੍ਹ ਬਾਬੇ ਨੇ ਬੱਤੀ ਲਾਲ ਗੱਡੀ ਤੇ ਲਾਤੀ ਇਨਪੜ੍ਹ ਵੀ।
ਲਾਲ ਗੱਡੀ ਤੇ ਲਾਤੀ ਇਹਨਾਂ ਅਨਪੜ੍ਹ ਬੀਬੀਆਂ ਨੇ, ਬੰਦੇ ਗਲ ਰੱਬ ਦੀ ਤਖਤੀ ਪਾਤੀ ਉਹਨੇ, ਤਾਂ ਉਹ ਵੀ ਗਾਇਆ।
ਬਾਕਰਪੁਰ ਵਾਲੇ ਬਾਬੇ ਸੁਰਿੰਦਰ ਦੀ ਕੱਲ੍ਹ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਉਹ ਕੁਝ ਬੀਬੀਆਂ ਦੇ ਨਾਲ ਲੜਦਾ ਹੈ, ਗਾਲਾਂ ਕੱਢਦੇ ਹੋਏ ਦਿਖਾਈ ਦੇ ਰਹੇ ਨੇ। ਉਸ ਵੀਡੀਓ ਦੇ ਵਿੱਚ ਸੁਰਿੰਦਰ ਉਸ ਬਾਬੇ ਦਾ ਭਰਾ ਵੀ ਦੱਸਿਆ ਜਾ ਰਿਹਾ ਹੈ। ਜੋ ਅੱਜ ਇਹ ਜਾਣਕਾਰੀ ਸਾਹਮਣੇ ਨਿਕਲ ਕੇ ਆਈ ਕਿ ਉਹ ਕਾਰਾਂ ਦੀ, ਸਕੂਟਰਾਂ ਦੀ ਪਾਰਕਿੰਗ ਨੂੰ ਲੈ ਕੇ, ਕਿਉਂਕਿ ਉਹਦੇ ਘਰ ਕੋਈ ਬੰਦੇ ਆਉਂਦੇ ਸੀ ਮੱਥਾ ਟੇਕਣ ਜਾਂ ਉਹਦੇ ਸ਼ਰਧਾਲੂ ਕਹਿ ਲਈਏ, ਤਾਂ ਉਸਦੇ ਗਵਾਂਢੀ ਬੜੇ ਦੁਖੀ ਸੀ। ਇਹ ਮਾਮਲਾ ਬੜਾ ਪੁਰਾਣਾ ਸੀ, ਪਰ ਜੋ ਇੱਕ ਬਾਬਾ ਕਿਹਾ ਜਾਂਦਾ ਜਿਸ ਨੂੰ, ਜਿਸ ਦੇ ਕੋਲ ਲੋਕ ਆਉਂਦੇ ਨੇ, ਜਿਸ ਦਾ ਇੱਕ ਡੇਰਾ ਹੈ, ਉਸ ਦੇ ਵੱਲੋਂ ਇੱਦਾਂ ਲੜਨਾ, ਉਹ ਵੀ ਬੀਬੀਆਂ ਦੇ ਨਾਲ ਗਾਲਾਂ ਕੱਢਣਾ, ਇਹ ਕਿੰਨਾ ਕੁ ਜਾਇਜ਼ ਹੈ? ਉਸ ਤੋਂ ਬਾਅਦ ਲੋਕ ਬੜੇ ਸਵਾਲ ਚੁੱਕ ਰਹੇ ਨੇ। ਇਸ ਮੁੱਦੇ ਤੇ ਗੱਲਬਾਤ ਕਰਾਂਗੇ, ਇਸ ਪੂਰੇ ਮੁੱਦੇ ਤੇ ਆਪਣੇ ਵਿਚਾਰ ਰੱਖਣਗੇ ਪੱਤਰਕਾਰ ਸੰਸਾਰਦੀਪ ਸਿੰਘ। ਬਾਈ ਜੀ, ਕੱਲ੍ਹ ਜੋ ਵੀਡੀਓ ਵਾਇਰਲ ਹੋਈ, ਕਿਵੇਂ ਦੇਖਿਆ ਤੁਸੀਂ ਉਸ ਨੂੰ? ਕਿਉਂਕਿ ਇੱਕ ਬਾਬਾ ਬੀਬੀਆਂ ਦੇ ਨਾਲ ਵੀ ਲੜ ਰਿਹਾ ਸੀ, ਉਸ ਤੋਂ ਬਾਅਦ ਗਾਲਾਂ ਵੀ ਕੱਢੀਆਂ ਗਈਆਂ। ਉਸ ਵੀਡੀਓ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲਿਆ।
ਬਾਈ ਤੁਸੀਂ ਸ਼ਬਦ ਵਰਤਿਆ ਬਾਬਾ। ਬਾਬਾ ਇਹ ਕੋਈ ਛੋਟਾ ਸ਼ਬਦ ਨਹੀਂ ਹਨਾ, ਬਹੁਤ ਵੱਡਾ ਸ਼ਬਦ ਆ ਬਾਬਾ। ਬਾਬਾ ਹੋਣਾ ਕਹਿਣ ਨੂੰ ਹਰ ਕੋਈ ਆਪਣੇ ਆਪ ਨੂੰ ਕਹਿ ਜਾਂਦਾ ਮੈਂ ਜੀ ਬਾਬਾ, ਮੈਂ ਜੀ ਇਹ। ਇੱਕ ਤਾਂ ਆਪਾਂ ਆਪਣੇ ਬਜ਼ੁਰਗ ਨੂੰ ਚਲੋ ਇੱਜ਼ਤ ਨਾਲ, ਰਿਸਪੈਕਟ ਨਾਲ ਬਾਬਾ ਕਹਿੰਦੇ ਆ, ਪਰ ਬਾਬਾ ਹੁਣ ਬੀਬੀਆਂ ਨਾਲ ਉਹ ਲੜ ਰਿਹਾ ਹਨਾ ਵੀਡੀਓ ਦੇ ਵਿੱਚ, ਐਦਾਂ ਐਦਾਂ ਇਹ ਵੀ ਚੱਲ ਰਹੀ ਆ, ਉਂਗਲੀ ਵੀ ਚੱਲ ਰਹੀ ਆ, ਗਾਲਮ ਗਾਲੀ ਵੀ ਹੋ ਰਹੇ ਨੇ, ਬਹੁਤ ਕੁਝ ਹੋ ਰਿਹਾ। ਮਾਮਲਾ ਜੋ ਮਰਜ਼ੀ ਹੋਵੇ, ਕਹਾਉਂਦੇ ਤੁਸੀਂ ਆਪਣੇ ਆਪ ਨੂੰ ਪੀਰ ਫਕੀਰ ਹੋ, ਕਹਾਉਂਦੇ ਹੋ ਤੁਸੀਂ ਸਾਈਂ ਆਪਣੇ ਆਪ ਨੂੰ, ਤੁਹਾਡੇ ਤੇ ਤੁਹਾਡਾ ਆਪਣੇ ਆਪ ਤੇ ਇੰਨਾ ਵੀ ਕੰਟਰੋਲ ਨਹੀਂ ਕਿ ਜੇ ਤੁਹਾਨੂੰ ਕਿਸੇ ਨੇ ਕੋਈ ਮੰਦੀ ਸ਼ਬਦਾਵਲੀ ਬੋਲ ਵੀ ਦਿੱਤੀ ਤੁਸੀਂ ਆਪਣੇ ਗੁੱਸੇ ਤੇ ਕੰਟਰੋਲ ਕਰ ਲਓ। ਕਹਾਉਂਦੇ ਤੁਸੀਂ ਫਕੀਰ ਹੋ, ਫਕੀਰੀ ਕੀ ਆ? ਫਕੀਰ ਕਹਾਉਂਦੇ ਹੋ, ਫਕੀਰੀ ਕੀ ਆ? ਤੁਹਾਨੂੰ ਮੰਦਾ ਬੋਲਣ, ਤੁਹਾਨੂੰ ਜੋ ਮਰਜ਼ੀ, ਤੁਸੀਂ ਉਸ ਰੱਬ ਦਾ ਨਾਮ ਲੈ ਕੇ ਕਹਿ ਦੇਣਾ ਭਾਈ ਕੋਈ ਗੱਲ ਨਹੀਂ। ਤੁਸੀਂ ਕਰ ਰਹੇ ਹੋ ਇਹ ਉਂਗਲੀਆਂ ਕਰ ਰਹੇ ਹੋ ਤੁਸੀਂ ਉੱਥੇ ਦੋ ਚਾਰ ਹੋਰ ਮੈਨੂੰ ਲੱਗਦਾ ਕਿੰਨੇ ਬੰਦੇ ਨੇ ਉਹ ਵੀਡੀਓ 'ਚ ਇਹਦੇ ਨਾਲ ਦੇ ਭੱਜ ਭੱਜ ਜਾ ਰਹੇ ਨੇ ਤੀਵੀਆਂ ਦੇ ਵਿੱਚ ਨੂੰ ਲੜ ਰਹੇ ਨੇ। ਇਹ ਫਕੀਰੀ ਆ ਤੁਹਾਡੀ? ਤੁਸੀਂ ਲੋਕਾਂ ਦੀ ਸ਼ਰਧਾ ਦਾ ਮਜ਼ਾਕ ਬਣਾਇਆ ਹੋਇਆ, ਇਹ ਇਹ ਕੁਛ ਤੁਸੀਂ ਕਰ ਰਹੇ ਹੋ। ਲੋਕ ਤੁਹਾਡੇ ਕੋਲ ਜੇ ਕੁਛ ਬੇਵਕੂਫ ਜਿਹੜੇ ਨੇ, ਕੁਛ ਲੋਕ ਜਿਹੜੇ ਨੇ ਤੁਹਾਡੇ ਕੋਲ ਆ ਗਏ ਨੇ, ਭੁੱਲੇ ਭਟਕੇ ਲੋਕ ਦੁਖੀ ਨੇ, ਤੁਹਾਡੇ ਕੋਲ ਆ ਗਏ ਨੇ, ਤੁਸੀਂ ਇਸ ਤਰ੍ਹਾਂ ਦੇ ਨਾਲ ਤੁਹਾਡਾ ਆਪਣੇ ਆਪ ਤੇ ਤਾਂ ਤੁਹਾਡਾ ਕੰਟਰੋਲ ਨਹੀਂ ਹੈਗਾ, ਤੁਸੀਂ ਲੋਕਾਂ ਦਾ ਭਲਾ ਕਿਵੇਂ ਕਰ ਦੋਗੇ? ਆਪਣੇ ਆਪ ਤੇ ਪਹਿਲਾਂ ਜੇ ਬੰਦਾ ਕੁਛ ਖੁਦ ਹੋਊਗਾ ਤਾਂ ਹੀ ਉਹ ਦੂਜੇ ਦਾ ਭਲਾ ਕਰ ਸਕਦਾ, ਤਾਂ ਹੀ ਉਹ ਦੂਜੇ ਨੂੰ ਕੁਛ ਨਾ ਕੁਛ ਦੇ ਸਕਦਾ। ਇਹਨਾਂ ਦਾ ਆਪਣੇ ਗੁੱਸੇ ਤੇ ਕੰਟਰੋਲ ਨਹੀਂ। ਇਹ ਵੈਸੇ ਤਾਂ ਚੱਲ ਬੜੇ ਸ਼ਕਤੀਸ਼ਾਲੀ ਬਣਦੇ ਨੇ, ਮੈਂ ਮੰਨਦਾ ਜਾਂਦਾ। ਦੇਖੋ ਉੱਥੇ ਜਿਹੜੀ ਦਰਗਾਹ ਹੈ ਉਹਨਾਂ ਨੂੰ ਮੈਂ ਮਾੜਾ ਨਹੀਂ ਕਹਿ ਰਿਹਾ ਬਿਲਕੁਲ, ਉੱਥੇ ਮੈਨੂੰ ਨਹੀਂ ਪਤਾ ਕੀ ਆ, ਮੈਂ ਆਪਾਂ ਕਦੇ ਗਏ ਨਹੀਂ ਹਨਾ, ਕੀ ਹੋਊਗਾ, ਚਲੋ ਉੱਥੇ ਹੋਊ ਕੁਛ ਮਾਨਤਾ ਉਹ ਦਰਗਾਹ ਦੀ, ਪਰ ਜਿਹੜੇ ਇਹ ਆਪਣੇ ਆਪ ਨੂੰ ਉੱਥੇ ਦੇ ਸੇਵਾਦਾਰ ਕਹਿਣ ਲੱਗ ਜਾਂਦੇ ਨੇ ਕਿ ਅਸੀਂ ਉਹ ਸਭ ਕੁਛ ਹਾਂ, ਬਾਈ ਗੱਲ ਤਾਂ ਉਹਨਾਂ ਦੀ ਆ ਨਾ। ਜੇ ਫਿਰ ਤੇਰੇ ਪਰ ਇੰਨੀਆਂ ਚੜ੍ਹ ਕੇ ਮਿੱਤਰ ਪਿਆਰਿਆ ਆਈਆਂ ਸੀ, ਫਿਰ ਆਪਣੀ ਸ਼ਕਤੀ ਦਿਖਾਉਂਦਾ ਨਾ। ਗੁੱਸੇ ਕਿਉਂ ਹੋ ਰਹੇ? ਆਪਣੀ ਸ਼ਕਤੀ ਦਿਖਾਉਂਦਾ, ਕਰ ਦਿੰਦਾ ਭਸਮ ਉਹਨਾਂ ਨੂੰ, ਕਰ ਦਿੰਦਾ ਨਾ ਉਹਨਾਂ ਨੂੰ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਸ਼ਾਂਤ ਕਰ ਦਿੰਦਾ ਨਾ ਆਪਣੀ ਸ਼ਕਤੀ ਦੇ ਨਾਲ। ਜਿਵੇਂ ਤੂੰ ਐ ਉਹ ਸਾਈਨ ਜੇ ਕਰਦਾ ਹੁੰਦਾ, ਉਵੇਂ ਉਹ ਕੁਛ ਕਰਕੇ ਕੋਈ ਹੱਥ ਉੱਥੇ ਜਾ ਕਰਕੇ ਕੁਛ ਕਰ ਦਿੰਦਾ ਨਾ ਸ਼ਾਂਤ ਉਹਨਾਂ ਨੂੰ। ਗੁੱਸੇ ਹੋਣ ਦਾ ਕੀ ਮਤਲਬ ਆ ਤੁਹਾਡਾ? ਤੁਸੀਂ ਆਪਣੇ ਆਪ ਨੂੰ ਸਾਧ ਕਹਾਉਂਦੇ ਹੋ। ਸਾਧ ਦੀ ਡੈਫੀਨੇਸ਼ਨ ਪੜ੍ਹ ਲਓ, ਸਾਧ ਹੋਣਾ ਕੀ ਆ, ਬਾਬਾ ਹੋਣਾ ਕੀ ਆ, ਬਹੁਤ ਡੂੰਘੀ ਡੈਫੀਨੇਸ਼ਨ ਆ ਬਾਈ। ਗੱਲਾਂ ਕਰਨੀਆਂ, ਆਪਣਾ ਕੰਪੈਰੀਜ਼ਨ ਕਰਨਾ, ਇਹਦੇ ਭਗਤਾਂ ਨੇ ਕੰਪੈਰੀਜ਼ਨ ਕਰਨਾ। ਪੀਰ ਆ ਜੀ, ਫਕੀਰ ਆ, ਉਹ ਪੀਰ ਆ ਸਾਡਾ ਯਾਰ ਬਾਬਾ ਸ਼ੇਖ ਫਰੀਦ ਜੀ, ਉਹ ਸਾਡੇ ਪੀਰ ਨੇ, ਸਾਡੇ ਸਾਈਂ ਨੇ, ਸਾਈਆਂ ਸਾਡਾ ਸਾਈਂ ਮੀਆਂ ਮੀਰ ਜੀ, ਉਹਨਾਂ ਦਾ ਇਤਿਹਾਸ ਪੜ੍ਹ ਲਓ ਕਦੇ। ਭਗਤ ਕਬੀਰ ਜੀ, ਗੁਰੂ ਰਵਿਦਾਸ ਜੀ, ਉਹ ਨੇ ਸ਼ਰਧਾਲੂ, ਉਹ ਨੇ ਰੱਬ ਦੇ ਨਾਲ ਜੁੜੇ ਹੋਏ। ਉਹਨਾਂ ਨੂੰ ਕਦੇ ਗੁੱਸਾ ਆਉਂਦਾ ਸੀ? ਉਹਨਾਂ ਨੂੰ ਕਿ ਲੋਕਾਂ ਨੇ ਮੰਦਾ ਨਹੀਂ ਬੋਲਿਆ?
ਤੁਹਾਡਾ ਆਪਣੇ ਮਾਈਂਡ ਤੇ ਕੰਟਰੋਲ ਨਹੀਂ, ਫਿਰ ਤੁਸੀਂ ਬਾਬਾ ਕਹਾਉਣ ਦੇ ਹੱਕਦਾਰ ਕਿਵੇਂ ਹੋ? ਤੁਸੀਂ ਸਾਈਂ ਕਹਾਉਣ ਦੇ ਹੱਕਦਾਰ ਕਿਵੇਂ?
ਪਰ ਜਿਹੜੇ ਇਹਨਾਂ ਦੇ ਸ਼ਰਧਾਲੂ ਨੇ, ਕੱਲ੍ਹ ਵੀ ਮੈਂ ਕੁਝ ਮੇਰੇ ਨਾਲ ਲੋਕ ਜੁੜੇ ਸੀ ਫੇਸਬੁੱਕ ਤੇ, ਉਹਨਾਂ ਨੇ ਵੀਡੀਓ ਵਾਇਰਲ ਕੀਤੀ, ਉਹ ਕਹਿੰਦੇ ਵੀ ਲੋਕ ਉਂਗਲਾਂ ਚੱਕਣ ਵਾਲੇ ਚੱਕ ਰਹੇ ਨੇ, ਆਹ ਦੇਖੋ ਆਸ ਬੰਦੇ ਦਾ ਵੀ ਵੀਜ਼ਾ ਲੱਗਿਆ ਹੈ, ਇਹ ਬੰਦੇ ਦਾ ਵੀ ਵੀਜ਼ਾ ਲੱਗਿਆ ਹੈ। ਇੱਕ ਸਰਦਾਰ ਬੰਦਾ ਸੀ, ਉਹ ਕਹਿ ਰਿਹਾ ਵੀ ਮੇਰਾ ਕਿਤੇ ਵੀਜ਼ਾ ਨਹੀਂ ਲੱਗਿਆ, ਮੈਂ ਦੋ ਦਿਨ ਪਹਿਲਾਂ ਆਇਆ ਤੇ ਦੋ ਦਿਨ ਬਾਅਦ ਫਾਈਲ ਅਪਲਾਈ ਕੀਤੀ ਤੇ ਮੇਰੇ ਘਰ ਵਾਲੀ ਦਾ ਵੀਜ਼ਾ ਲੱਗ ਗਿਆ।
ਹਾਂ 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 ਫਿਰ ਐਂ ਕਰਦੇ ਆ, ਜੇ ਚਲੋ ਇਹਦੇ ਕਰਨ ਨਾਲ ਵੀਜ਼ੇ ਲੱਗਦੇ ਨੇ, ਮੇਰਾ ਬੜਾ ਦਿਲ ਕਰਦਾ ਯਾਰ ਕੈਨੇਡਾ ਕਨੂਡਾ ਜਾਣ ਨੂੰ ਵੀ ਕਿਤੇ ਘੁੰਮ ਆਈਏ, ਕਿਤੇ ਲਾ ਆਵਾਂ ਪੰਦਰਾਂ ਕੁ ਦਿਨ ਵੀਹ ਕੁ ਦਿਨ ਲਾ ਆਵਾਂ, ਤਾਂ ਕੰਮਕਾਰ ਤੋਂ ਬੜਾ ਥੋੜ੍ਹਾ ਜਿਹਾ ਮੈਂ ਰਹਿਤ ਜੇ ਹੋਵਾਂ, ਮਾਈਂਡ ਫ੍ਰੀ ਹੋਵੇ।
ਇੱਦਾਂ ਦੀਆਂ ਕਿੰਨੀਆਂ ਵੀਡੀਓਜ਼ ਨੇ।
ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਅਪਲਾਈ ਕਰ ਦਿੰਦਾ, ਮੇਰਾ ਲਵਾ ਦੇਵੇ, ਲੈ ਲਵਾ ਕੇ ਦਿਖਾਵੇ।
ਹੂੰ
ਜੇ ਮੇਰਾ ਪੇਪਰ ਵਰਕ, ਮੈਂ ਪੇਪਰ ਮੈਂ ਪਰ ਇੱਕ ਗੱਲ ਆ ਮੇਰੀ ਸ਼ਰਤ, ਮੈਂ ਪੇਪਰ ਨਹੀਂ ਦੇਣਾ ਹੈਗਾ ਪੂਰਾ, ਕੋਈ ਡਾਕੂਮੈਂਟ ਨਹੀਂ ਆਪਣੇ ਮੈਂ ਪੂਰੇ ਦੇਣੇ, ਮੇਰਾ ਲਵਾਵੇ ਵੀਜ਼ਾ, ਸਾਈਨ ਕਰੇ ਤੇ ਹੀ ਲੱਗਦੇ ਨੇ। ਮੈਂ ਆਪਣਾ ਪਾਸਪੋਰਟ ਅੱਜੇ ਦਿੰਦਾ, ਅੱਜੇ ਚੱਕੋ ਮੇਰਾ ਸਾਈਨ, ਮੈਂ ਚਲੇ ਜਾਂਦਾ, ਸਾਈਨ ਕਰੇ ਉੱਥੇ, ਮੇਰਾ ਵੀਜ਼ਾ ਲਾ ਕੇ ਦਿਖਾਵੇ।
ਹੂੰ
ਵੀਜ਼ਾ ਬਾਬੇ ਨੇ ਦੇਣਾ ਕਿ ਫਿਰ ਅੰਬੈਸੀਆਂ ਤੇ ਜਿੰਦੇ ਲਾਓ, ਕੈਨੇਡਾ ਦੀ ਅੰਬੈਸੀ ਦੇ ਜਿੰਦੇ ਲਾਓ, ਅਮਰੀਕਾ ਦੀ ਅੰਬੈਸੀ ਦੇ ਜਿੰਦੇ ਲਾ ਦਿਓ, ਜਿੰਦੇ ਲਾਓ ਨਾ ਉਹਨਾਂ ਨੂੰ। ਉਹ ਕਿਉਂ ਫਿਰ ਉੱਥੇ ਇੰਨੀ ਇੰਨੀ ਸਿਕਿਉਰਿਟੀ ਹੁੰਦੀ ਆ, ਇੰਨੇ ਲੋਕ ਸਾਡੇ ਪੰਜਾਬੀ ਜਿਹੜੇ ਨੇ ਉਹਨਾਂ ਤੱਕ ਜਾਂਦੇ ਨੇ, ਉਹ ਲਾਈਨਾਂ 'ਚ ਖੜਦੇ ਨੇ, ਲੱਖਾਂ ਰੁਪਈਆ ਸਾਡੇ ਪੱਟਦੇ ਨੇ, ਫਿਰ ਬਾਬੇ ਨੂੰ ਪੰਜਾਹ ਹਜ਼ਾਰ ਦੇ ਦਿਓ ਯਾਰ ਜੇ ਸਾਡਾ ਵੀਜ਼ਾ ਲੱਗਦਾ।
ਹੂੰ
ਅੱਛਾ ਬਾਬਾ ਜੀ ਕਹਿੰਦੇ ਕਹਿੰਦੇ ਵੀ ਇਹਦੇ ਭਗਤ ਕਹਿੰਦੇ ਕਹਿੰਦੇ ਵੀ ਵੀਜ਼ਾ ਲੱਗ ਜਾਂਦਾ ਹੈ, ਬਾਬਾ ਜੀ ਦੀ ਕਿਰਪਾ ਕਰੀ। ਤੇ ਇੱਕ ਗੱਲ ਦੱਸੋ, ਬਾਬੇ ਦਾ ਅਮਰੀਕਾ ਦਾ ਵੀਜ਼ਾ ਕਾਹਤੇ ਰਿਜੈਕਟ ਹੋਇਆ ਸੀ ਫਿਰ? ਜੀ ਬਿਲਕੁਲ ਹੋਇਆ ਸੀ।
ਹੋਇਆ ਸੀ।
ਪਿੱਛੇ ਜੇ ਇੱਕ ਵੀਡੀਓ ਤੁਹਾਡੇ ਧਿਆਨ ਦੇ ਵਿੱਚ ਸ਼ਾਇਦ ਆ ਜਾਵੇ ਮਨਪ੍ਰੀਤ, ਕਿ ਕੈਨੇਡਾ ਦੇ ਵਿੱਚ ਗਿਆ ਸੀ ਇਹ ਬਾਬਾ, ਹੈਨਾ? ਉੱਥੇ ਚਲੋ ਆਪਾਂ ਨਹੀਂ ਕਹਿੰਦੇ ਯਾਰ ਕਿਸੇ ਨੇ ਬੁਲਾਇਆ, ਅਗਲੇ ਨੇ ਜਿਹਨੇ ਬੁਲਾਇਆ ਉਹਦਾ ਪੈਸਾ ਲੱਗਿਆ, ਜੋ ਵੀ ਹੋਇਆ ਹਨਾ, ਆਪਾਂ ਨਹੀਂ ਉਹ ਵਿਚਾਰੇ ਦੀ, ਚਲੋ ਆਪਣੀ ਲੋਕ ਸਾਡੇ ਦੁਖੀ ਨੇ ਯਾਰ, ਲੋਕ ਤਾਂ ਹਨਾ ਦੁਖੀ ਹੋ ਕੇ ਜਾਣਗੇ। ਗੱਲ ਮੈਂ ਇਹਦੀ ਕਰਨੀ ਆ, ਕੈਨੇਡਾ ਅਮਰੀਕਾ ਬਾਰਡਰ ਦੇ ਉੱਪਰ ਇੱਕ ਪਾਰਕ ਆ, ਤੁਹਾਨੂੰ ਪਤਾ ਹੋਣਾ, ਕਾਫੀ ਵੀਡੀਓਜ਼ ਆਉਂਦੀਆਂ ਨੇ ਕਿ ਜਿਨ੍ਹਾਂ ਦੇ ਰਿਸ਼ਤੇਦਾਰ ਦੋਸਤ ਮਿੱਤਰ ਅਮਰੀਕਾ 'ਚ ਨੇ, ਉਹ ਉੱਧਰੋਂ ਆ ਜਾਂਦੇ ਨੇ ਤੇ ਮਿਲਦੇ ਨੇ। ਬਾਬਾ ਫਿਰ ਆਪਣੇ ਸ਼ਰਧਾਲੂਆਂ ਨੂੰ ਅਮਰੀਕਾ ਵਾਲਿਆਂ ਨੂੰ ਉਹ ਪਾਰਕ 'ਚ ਜਾ ਕੇ ਕਾਹਤੇ ਮਿਲਿਆ? ਤਾਂ ਜਾਂਦਾ ਨਾ, ਤੂੰ ਤਾਂ ਆਪ ਵੀਜ਼ੇ ਦਿੰਨਾ, ਆਪ ਸਾਈਨ ਕਰਦਾ ਤੂੰ ਤਾਂ ਐਂ ਕਰਕੇ ਜਾਂਦਾ ਨਾ ਉੱਥੇ ਅਮਰੀਕਾ ਪੜਦਾ, ਤੈਨੂੰ ਕਿਹੜਾ ਐਮਬੈਸੀ ਦੀ ਲੋੜ ਸੀ?
ਹੂੰ
ਤੂੰ ਆਪਣੇ ਪਾਸਪੋਰਟ, ਲੋਕਾਂ ਦੇ ਪਾਸਪੋਰਟਾਂ ਤੇ ਤੂੰ ਸਾਈਨ ਕਰ ਦਿੰਦਾ ਮਿੱਤਰਾ, ਆਪਣੇ ਪਾਸਪੋਰਟ ਤੇ ਕੀ ਗੱਲ ਪੈਨ ਦੀ ਸਾਈ ਮੁੱਕ ਗਈ ਸੀ? ਫਿਰ ਜੇ ਆਹ ਗੱਲ ਆ, ਜੇ ਸਾਈਨ ਕਰੇ ਤੇ ਵੀਜ਼ੇ ਆਉਂਦੇ ਨੇ। ਇੱਕ ਭੈਣ ਦੀ ਇੰਟਰਵਿਊ ਚੱਲਦੀ ਆ, ਵੀਡੀਓ ਚੱਲਦੀ ਆ ਕਾਫੀ, ਉਹਨੇ ਕੀ ਕੁਝ ਦੱਸਿਆ ਸੁਣਿਆ ਉਸ ਭੈਣ ਨੇ?
ਹੂੰ
ਇੱਕ ਵਾਰ ਨਹੀਂ ਲੱਗਾ ਦੁਬਾਰੇ ਲਾ ਦਿਓ ਜੀ। ਉਹ ਤਾਂ ਠੀਕ ਆ ਯਾਰ, ਕੋਈ ਗਲਤੀ ਹੋ ਗਈ ਉਹਨੀ, ਠੀਕ ਆ, ਅਗਲੀ ਵਾਰ ਕਾਫੀ ਵਾਰ ਹੋ ਜਾਂਦਾ, ਇੱਕ ਵਾਰ ਨਹੀਂ ਲੱਗਿਆ ਦੂਜੀ ਵਾਰ ਲੱਗੇ। ਤੇ ਮੇਰੀ ਭਤੀਜੀ ਦਾ ਹੋਇਆ ਖੁਦ ਦਾ, ਤਿੰਨ ਵਾਰ ਵੀਜ਼ਾ ਰਿਜੈਕਟ ਹੋਇਆ, ਚੌਥੀ ਵਾਰ ਫੇਰ ਲਾਤਾ, ਉਹੀ ਐਮਬੈਸੀ ਆ, ਉਹੀ ਡਾਕੂਮੈਂਟ ਨੇ, ਚੌਥੀ ਵਾਰ ਦੇਤਾ ਉਹਨਾਂ ਨੇ ਕੈਨੇਡਾ ਦਾ। ਸਾਡੇ ਤਾਂ ਘਰ 'ਚ
ਹੂੰ
ਹੁਣ ਇਹ ਇਹ ਜੇ ਕਹੀਏ ਜੀ ਕਿਸੇ ਬਾਬੇ ਨੇ ਲਵਾਤਾ ਜਾਂ ਕਿਸੇ ਨੇ ਲਵਾਤਾ, ਯਾਰ ਉਹ ਤਾਂ ਅੰਬੈਸੀ ਜਿਹੜਾ ਵੀਜ਼ਾ ਆਫੀਸਰ ਬੈਠੇ ਨੇ ਉੱਥੇ, ਆਫੀਸ਼ੀਅਲਸ ਬੈਠੇ ਨੇ, ਤਾਂ ਉਹਨਾਂ ਨੇ ਦੇਣਾ ਨਾ।
ਕਈ ਵੱਡੇ ਵੱਡੇ ਗਾਇਕ ਵੀ ਇਹਨਾਂ ਦੇ ਕੋਲ ਗਏ, ਇਸ ਬਾਬੇ ਦੇ ਕੋਲ। ਉਹਨਾਂ ਨੇ ਵੀਡੀਓਜ਼ ਦੇ ਵਿੱਚ ਕਿਹਾ ਕਿ ਇਹੀ ਸੱਚੀ ਸਰਕਾਰ ਨੇ, ਇਹਨਾਂ ਨੂੰ ਆਪਦਾ ਬਾਪੂ ਵੀ ਕਿਹਾ।
ਹੂੰ
ਪੰਜਾਬ ਦਾ ਇੱਕ ਬਹੁਤ ਵੱਡਾ ਸਿੰਗਰ ਜਿਹਨੇ ਸਿੱਖ ਸਿੱਖੀ ਨੂੰ ਲੈ ਕੇ ਕਾਫੀ ਗੀਤ ਗਾਏ ਆ, ਉਹ ਵੀ ਇਹਨਾਂ ਦੇ ਕੋਲ ਜਾਂਦਾ ਰਿਹਾ, ਜਾਂ ਇਹ ਬਾਬਾ ਉਹਦੇ ਕੋਲ ਜਾਂਦਾ ਰਿਹਾ, ਉਸ ਗਾਇਕ ਕੋਲ। ਕਈ ਇੱਕ ਗਾ ਗਾਇਕਾ ਸੀਗੀ, ਉਸਨੇ ਗੱਡੀ ਲਈ ਤਾਂ ਉਹ ਕਹਿੰਦੇ ਵੀ ਗੱਡੀ ਇਹਨਾਂ ਕਰਕੇ ਮਿਲੀ ਹੈ, ਪਹਿਲਾਂ ਇਹਨਾਂ ਨੂੰ ਬਿਠਾਉਣਾ। ਤਾਂ ਕਿੰਨੇ ਹੀ ਗਾਇਕ ਆ ਜਿਹੜੇ ਇਹਨਾਂ ਦੇ ਕੋਲ ਜਾਂਦੇ ਆ, ਉਹ ਗਾਇਕ ਕਿਉਂ ਸਾਹਮਣੇ ਨਹੀਂ ਆਉਂਦੇ? ਜਾਂ ਘੱਟੋ ਘੱਟ ਇਸ ਗੱਲੋਂ ਹੀ ਸਾਹਮਣੇ ਆ ਜਾਣ, ਨਹੀਂ ਨਹੀਂ ਬਾਬੇ ਨੂੰ ਗਲਤ ਨਾ ਬੋਲੋ, ਅਸੀਂ ਇਹਨਾਂ ਦੇ ਨਾਲ ਆ।
ਫਿਰ ਬਾਈ ਬਾਬੇ ਨੂੰ ਗਲਤ ਤਾਂ ਨਹੀਂ ਆਉਂਦੇ ਹੈਗੇ, ਫਿਰ ਪਤਾ ਹੈ ਨਾ ਲੋਕਾਂ ਨੇ ਸ਼ੋਅ ਲੋਕਾਂ ਨੇ ਲਵਾਉਣੇ ਨੇ ਨਾ ਇਹਨਾਂ ਦੇ। ਅੱਛਾ ਬਾਬੇ ਨੇ ਦਵਾਤਾ ਸਭ ਕੁਝ। ਆਪਾਂ ਜੇ ਕਹਿੰਦੇ ਭਾਈ ਅਸੀਂ ਫਲਾਣੇ ਮੰਦਿਰ ਦੇ ਵਿੱਚ ਜਾਂਦੇ ਆ, ਉੱਥੇ ਚਲੋ ਮਾਤਾ ਰਾਣੀ ਦੀ ਕਿਰਪਾ ਹੋ ਗਈ, ਆਪਣੀ ਸ਼ਰਧਾ, ਉਹ ਮੰਦਿਰ ਇੱਕ ਹਿੰਦੂ ਧਰਮ ਦਾ ਇੱਕ ਅਸਤਿਤਵ ਆ ਹਨਾ, ਚਲੋ ਭਗਵਾਨ ਰਾਮ ਦੀ ਕਿਰਪਾ ਹੋ ਗਈ, ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਹੋ ਗਈ, ਮਸਜਿਦ 'ਚ ਜਾਂਦੇ ਆ ਉੱਥੇ ਉਹਨਾਂ ਦੇ ਜਿਹੜੇ ਪੀਰ ਪੈਗੰਬਰ ਨੇ ਜਿਹੜੇ ਮਹਾਨ ਨੇ ਹਨਾ, ਉਹਨਾਂ ਦੀ ਕਿਰਪਾ ਹੋ ਗਈ, ਮੰਨ ਸਕਦਾ ਯਾਰ। ਆਹ ਦੇਹਧਾਰੀਆਂ ਦੀ ਕਿਰਪਾ ਕਾਹਤੋਂ ਹੋਣ ਲੱਗੀ? ਮੈਨੂੰ ਇਹ ਤਾਂ ਸਮਝਾ ਦਿਓ ਪੰਜਾਬ ਦੇ ਲੋਕੋ, ਇਹ ਤਾਂ ਸਮਝਾ ਦਿਓ। ਅੱਛਾ ਕਹਿ ਦਿੰਦੇ ਨੇ ਜੀ ਸੱਚੀ ਸਰਕਾਰ ਆ ਇਹੀ, ਫਿਰ ਗੁਰੂ ਗ੍ਰੰਥ ਸਾਹਿਬ ਕੀ ਆ ਬਾਈ? ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਹੋ ਗਏ ਇਹ। ਪੁੱਤਰਾਂ ਦੇ ਆਪਣੇ ਪੁੱਤਰ ਵਾਰ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਤੋਂ ਉੱਪਰ ਹੋ ਗਏ, ਫਿਰ ਉਹ ਕੀ ਨੇ? ਇਹਨਾਂ ਲੋਕਾਂ ਨੂੰ, ਇਹਨਾਂ ਗਾਇਕਾਂ ਨੂੰ ਕਿੰਨੀਆਂ ਵੀਡੀਓ ਮਨਪ੍ਰੀਤ ਆਈਆਂ ਨੇ ਕਿ ਉੱਥੇ ਤਾਂ ਗੱਡੀ ਲੱਖਾਂ ਦੀ ਦੇ ਦੇਣਗੇ, ਜੇ ਕੋਈ ਗਰੀਬ ਸੜਕ ਤੇ ਖੜਾ ਨਾ ਇਹਨਾਂ ਤੋਂ ਮੰਗ ਲਵੇ ਪੰਜ ਦਸ ਰੁਪਏ, ਸੌ ਰੁਪਈਆ, ਪੰਜਾਹ ਰੁਪਏ ਮੰਗ ਲਵੇ, ਇਹ ਥੱਪੜ ਮਾਰਦੇ ਨੇ ਬਾਈ ਕੰਨ ਤੇ। ਫਿਰ ਲੋਕ ਕੀ ਨੇ ਜਿਨ੍ਹਾਂ ਨੇ ਤੁਹਾਡੇ ਖਾੜੇ ਸੁਣੇ, ਤੁਹਾਡੀਆਂ ਤੁਹਾਡੇ ਗਾਣੇ ਸੁਣੇ, ਤੁਹਾਨੂੰ ਬਣਾਇਆ, ਲੋਕ ਕੀ ਨੇ? ਉਹਨਾਂ ਦੇ ਤੁਸੀਂ ਨੇੜੇ ਵੀ ਨਹੀਂ ਜਾਂਦੇ। ਉਹਨਾਂ ਨੂੰ ਕਹਿੰਦੇ ਨਹੀਂ ਨਹੀਂ ਜੀ, ਜੇ ਕੋਈ ਫੋਟੋ ਕਰਾਉਣ ਮੇਰੇ ਵਰਗਾ ਕੋਈ ਵਗ ਜਾਵੇ, ਨਹੀਂ ਨਹੀਂ ਜੀ ਸਾਹਿਬ ਤਾਂ ਹੈ ਨਹੀਂ, ਭਾਜੀ ਤਾਂ ਹੈ ਨਹੀਂ, ਭਾਜੀ ਅੰਦਰ ਸੁੱਤਾ ਪਿਆ ਹੁੰਦਾ। ਇਹਨਾਂ ਦੇ ਇਹਨਾਂ ਦੇ ਇਹ ਗਾਇਕਾਂ ਦਾ ਹੀ ਬਾਈ ਕਿਤੇ ਨਾ ਕਿਤੇ ਜੜ ਗਾਇਕਾਂ ਨੇ ਹੀ ਇਹਨਾਂ ਦੀ ਲਾਈ ਹੋਈ ਆ। ਪੁਰਾਣੇ ਸਮਿਆਂ ਤੋਂ ਦੇਖ ਲਈਏ, ਖਾੜਕੂ ਸੰਘਰਸ਼ ਚੱਲਿਆ, ਸਿੱਖ ਨੌਜਵਾਨੀ ਸੰਘਰਸ਼ਾਂ ਦੇ ਰਸਤੇ ਤੁਰੀ, ਉਹ ਸੰਘਰਸ਼ ਰੋਕਣ ਦੇ ਲਈ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਡੇਰਾਵਾਦ ਇੱਕ ਸਿਸਟਮ ਦੇ ਵੱਲੋਂ ਲਿਆਂਦਾ ਗਿਆ। ਵੱਡੇ ਗਾਇਕ ਨੇ ਪੰਜਾਬ ਦੇ, ਮੈਂ ਤੁਸੀਂ ਸਮਝ ਗਏ ਹੋ, ਉਹਨਾਂ ਦੇ ਵੱਲੋਂ ਇੱਕ ਡੇਰੇ ਨੂੰ ਪ੍ਰਮੋਟ ਕੀਤਾ ਗਿਆ। ਡੇਰਿਆਂ ਦੇ ਵਿੱਚ ਹੁੰਦਾ ਕੀ ਆ? ਚਿਲਮਾਂ ਲਾਉਣ ਵਾਲੇ ਬਾਬੇ ਨਹੀਂ ਹੁੰਦੇ, ਸਿਗਰਟਾਂ ਦਸ ਦਸ ਪੰਦਰਾਂ ਪੰਦਰਾਂ ਸਿਗਰਟਾਂ ਪੀਣ ਵਾਲੇ ਬਾਬੇ ਨਹੀਂ ਹੁੰਦੇ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਵਾਲੇ ਬਾਬੇ ਨਹੀਂ ਹੁੰਦੇ। ਉਸੇ ਡੇਰੇ ਵਾਲੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਆ ਰਹੀ ਹੈ ਜਿੱਥੇ ਕਹਿੰਦਾ ਜੀ ਫਕੀਰ ਆ, ਫਕੀਰ ਨੇ ਗਾਲ ਕੱਢੀ ਫੇਰ ਕੀ ਹੋ ਗਿਆ? ਉਹ ਫਿੱਟੇ ਮੂੰਹ ਤੁਹਾਡੇ ਯਾਰ। ਸ਼ਬਦ ਹੁਣ ਮੇਰੇ ਕਈਆਂ ਨੂੰ ਮਾੜੇ ਜ਼ਰੂਰ ਲੱਗਣਗੇ ਬਾਈ ਜੀ, ਕਮੈਂਟਾਂ 'ਚ ਗਾਲ ਨਾ ਕੱਢਿਓ, ਗਾਲਾਂ 'ਚ ਅਸੀਂ ਵੀ ਪੀ ਐਚ ਡੀ ਕਰੀ ਬੈਠੇ ਹਾਂ, ਫੇਰ ਨਾ ਮੈਨੂੰ ਕਿਹੋ ਕੀ ਕਹਿਣਾ। ਸਵਾਲ ਪੁੱਛਣਾ ਹੈ ਸੱਭਿਅਕ ਤਰੀਕੇ ਨਾਲ, ਵੀਰ ਭਾਈ ਨਾਲ ਪੁੱਛ ਲਿਓ, ਜਵਾਬ ਦਵਾਂਗੇ।
ਇਹਨਾਂ ਨੂੰ ਡੇਰਿਆਂ 'ਚ ਸਭ ਕੁਝ ਦਿਖ ਜਾਂਦਾ, ਡੇਰਿਆਂ 'ਚ ਸਭ ਕੁਝ, ਲੱਖਾਂ ਦੀਆਂ ਗੱਡੀਆਂ ਵੀ ਦਿੱਤੀਆਂ ਜਾਂਦੀਆਂ ਨੇ। ਕਿਉਂ? ਫੇਮਸ, ਫੇਮ ਲੈਣਾ ਹੁੰਦਾ ਨਾ, ਵੀਡੀਓ ਬਣਾਉਣੀ ਹੁੰਦੀ ਹੈ, ਬਾਬਾ ਵੀ ਫੇਮਸ, ਨਾਲ ਉਹ ਜਿਹੜੇ ਬਾਬੇ ਨਾਲ ਥੋੜੇ ਬਹੁਤੇ ਭਗਤ ਜੇ ਹੁੰਦੇ ਨੇ ਉਹਨਾਂ ਦੇ ਗਾਣੇ ਸੁਣਨ ਲੱਗ ਜਾਂਦੇ ਨੇ, ਹਾਂ ਜੀ ਫਲਾਣਾ ਗਾਇਕ ਆਇਆ ਸੀ ਉਹਨੂੰ ਸੁਣੀਏ। ਇਹੋ ਜਿਹਿਆਂ ਨੂੰ ਜੇ ਕਹਦੇ ਵੀ ਗੁਰੂ ਗੁਰੂ ਘਰ ਦੇ ਵਜ਼ੀਰ ਦੀ, ਗੁਰੂ ਘਰ ਦੇ ਗ੍ਰੰਥੀ ਦੇ ਬੱਚਿਆਂ ਦੀ ਫੀਸ ਸਕੂਲ ਦੀ ਭਰਨ ਵਾਲੀ ਆ, ਲੈ ਬਾਈ ਫਟੇ ਮੂੰਹ ਕਹਿ ਦੀ ਜੇ ਫੀਸ ਭਰ ਦੇਣਾ।
ਹੂੰ
ਕਿਸੇ ਗਰੀਬ ਭੈਣ ਦਾ ਇਹਨਾਂ ਦੇ ਪਿੰਡ ਦੇ ਵਿੱਚ ਵਿਆਹ ਏ, ਕਿਸੇ ਗਰੀਬ ਧੀ ਦਾ ਵਿਆਹ ਏ, ਜੇ ਕਹਿ ਦੇਣ ਯਾਰ ਪੰਜਾਹ ਹਜ਼ਾਰ ਰੁਪਈਆ ਦੇ ਦਿਓ, ਲੱਖ ਰੁਪਈਆ ਦੇ ਦਿਓ ਵੀ ਲੋੜ ਆ ਵੀ ਵਿਆਹ ਕਰਨਾ ਭੈਣ ਦਾ, ਤੁਹਾਡੇ ਤਾਂ ਬਚਪਨ ਦੇ ਨਾਲ, ਬਚਪਨ 'ਚ ਤੁਹਾਡੇ ਨਾਲ ਖੇਡਦੀ ਰਹੀ ਆ, ਉਹ ਨਹੀਂ ਦੇਣਗੇ। ਇੱਕ ਗੱਲ ਸੁਣਾਉਣਾ, ਮੋਹਾਲੀ ਦੇ ਵਿੱਚ ਆ, ਗਾਇਕ ਦਾ ਨਾਮ ਨਹੀਂ ਲਊਂਗਾ, ਉਹਦਾ ਭਰਾ ਮੋਹਾਲੀ 'ਚ ਖਾਣ ਪੀਣ ਦੀ ਭਰਾ ਤੇ ਭਰਜਾਈ ਰੇਹੜੀ ਲਾਉਂਦੇ ਨੇ। ਗਾਇਕ ਸ਼ੋਅ ਦਾ ਅੱਠ ਤੋਂ ਦਸ ਲੱਖ ਰੁਪਈਆ ਲੈਂਦਾ,
ਹੂੰ
ਉਸ ਦੀ ਹੈਲਪ ਨਹੀਂ ਕੀਤੀ ਬਾਬਿਆਂ ਕੋਲ ਜਾ ਕੇ, ਤੁਸੀਂ ਨਹੀਂ ਕਰਨੀ ਆ। ਉਹ ਯਾਰ ਆਪਣਿਆਂ ਨੂੰ ਤਾਂ ਸਾਂਭ ਲਓ, ਆਪਣਾ ਪੰਜਾਬ ਦਾ ਸਾਂਭ ਲਓ। ਬਾਬੇ ਤੁਹਾਡੇ ਸਿਰ ਤੇ ਬਣੇ ਹੋਏ ਨੇ, ਤੁਹਾਨੂੰ ਇਹ ਗਾਲਾਂ ਕੱਢਦੇ ਨੇ, ਤੁਹਾਡੇ ਸਿਰ ਤੇ ਗੱਡੀਆਂ ਲੈ ਲੈਂਦੇ ਨੇ। ਕੋਈ ਮਿਹਨਤ ਕਰਦਾ ਹੈ? ਕੋਈ ਕੋਈ ਇਹਨਾਂ ਦੇ ਵਿੱਚੋਂ ਖੇਤਾਂ 'ਚ ਕੰਮ ਕਰਦਾ ਤੁਸੀਂ ਨੇ ਦੇਖਿਆ? ਕੀ ਕਰਦੇ ਨੇ? ਬਸ ਆਏ ਆਏ ਜੇ ਕਰਕੇ ਬਾਬੇ ਬਣ ਜਾਂਦੇ ਨੇ, ਕਿਰਪਾ ਹੋ ਗਈ ਜੀ। ਜਹਾਜ਼ਾਂ 'ਚ ਤੁਹਾਡੇ ਸਿਰ ਤੇ ਘੁੰਮਦੇ ਨੇ, ਕੰਮ ਕੋਈ ਕਰਦੇ ਨਹੀਂ ਹੈਗੇ। ਜਿਹੜਾ ਸਭ ਤੋਂ ਨਿਕੰਮਾ ਬੰਦਾ ਹੁੰਦਾ ਪੰਜਾਬ ਦਾ, ਜਿਹਨੂੰ ਘਰੇ ਨਹੀਂ ਕੋਈ ਪੁੱਛਦਾ, ਉਹ ਦੂਜਿਆਂ ਦਾ ਕੰਮਕਾਰ ਸੈੱਟ ਕਰਨ ਲੱਗ ਜਾਂਦਾ। ਅੱਛਾ, ਲੱਖਾਂ ਦੀਆਂ ਗੱਡੀਆਂ ਕਹਿ ਦਿੰਦੇ ਨੇ ਜੀ ਤੇਰਾ ਕੰਮਕਾਰ ਸੈੱਟ ਹੋ ਜਾਊਗਾ, ਤੂੰ ਆਹ ਚੀਜ਼ ਕਰ ਲਾ, ਹਨਾ, ਐਂ ਕਹਿੰਦੇ ਨੇ। ਆਪ ਆਪ ਕਿੱਥੇ ਹੁੰਦੇ ਨੇ ਇਹ? ਆਪ ਅਰਬਾਂ ਖਰਬਾਂ ਦੀਆਂ ਆਪ ਬਣਾ ਲੈਣ ਪ੍ਰਾਪਰਟੀਆਂ, ਇਹ ਲੋਕਾਂ ਦੇ ਸਿਰ ਤੇ ਹੀ ਬਣਾਉਂਦੇ ਨੇ, ਮਿਹਨਤ ਨਾਲ ਆਪ ਬਣਾ ਲੈਣ ਨਾ।
ਜਿਵੇਂ ਬੱਬੂ ਮਾਨ ਦਾ ਗਾਣਾ ਵੀ ਸੀਗਾ ਬਹੁਤ ਸਮੇਂ ਕਿ ਅੱਜ ਕੱਲ੍ਹ ਬਾਬੇ ਨੇ ਬੱਤੀ ਲਾਲ ਗੱਡੀ ਤੇ ਲਾਤੀ ਇਨਪੜ੍ਹ ਵੀ ਨੇ,
ਲਾਲ ਗੱਡੀ ਤੇ ਲਾਤੀ ਇਹਨਾਂ ਅਨਪੜ੍ਹ ਬੀਬੀਆਂ ਨੇ, ਬੰਦੇ ਗਲ ਰੱਬ ਦੀ ਤਖਤੀ ਪਾਤੀ, ਉਹਨੇ ਤਾਂ ਉਹ ਵੀ ਗਾਇਆ ਨਾ।
ਪਰ ਹਾਲਾਂਕਿ ਉਹ ਆਪ ਹੀ ਉਹ ਗਾਇਕ ਅੱਜ ਕੱਲ੍ਹ ਇਹਨਾਂ ਬਾਬਿਆਂ ਦੇ ਨਾਲ ਦੇਖੇ ਵੀ ਗਏ ਨੇ।
ਬਿਲਕੁਲ ਬਿਲਕੁਲ ਗਲਤ ਆ ਨਾ ਫਿਰ। ਪੰਜਾਬ ਦਾ ਪੰਜਾਬ ਦਾ ਯੂਥ ਤੁਹਾਨੂੰ ਫੋਲੋ ਕਰਦਾ। ਬੱਬੂ ਮਾਨ ਅੱਜ ਦਾ ਨਹੀਂ ਹੈਗਾ ਇੰਡਸਟਰੀ ਦੇ ਵਿੱਚ, ਹਨਾ। ਬੱਬੂ ਮਾਨ ਬਹੁਤ ਸਾਲ ਪੁਰਾਣਾ, ਪੱਚੀ ਛੱਬੀ ਸਾਲ ਉਸ ਨੂੰ ਹੋ ਗਏ ਨੇ। ਮਾਨ ਸਾਹਿਬ, ਇਹ ਕੀ ਕੀ ਸੇਧ ਦੇ ਰਹੇ ਹੋ ਤੁਸੀਂ ਨੌਜਵਾਨੀ ਨੂੰ? ਯੂਥ ਅੱਜ ਵੀ ਤੁਹਾਨੂੰ ਫੋਲੋ ਕਰਦਾ।
ਬੱਬੂ ਮਾਨ ਦੇ ਤਾਂ ਫੈਨ ਵੀ ਕੱਟੜ ਹੈ।
ਕੱਟੜ ਨੇ। ਮੈਂ ਮੈਂ ਖੁਦ ਕਹਾਂ ਬਾਈ, ਮੈਂ ਖੁਦ ਸੁਣਦਾ ਬੱਬੂ ਮਾਨ ਨੂੰ, ਪਰ ਜੇ ਬਾਬੇ ਦੇ ਜਾਊਗਾ ਤਾਂ ਫਿਰ ਉਸ ਦਿਨ ਤੋਂ ਮੈਂ ਬਿਲਕੁਲ ਬੰਦ ਕੀਤਾ ਹੋਇਆ ਜਿੱਦਣ ਦੀ ਉਹ ਵੀਡੀਓ ਇਹਦੇ ਨਾਲ ਆਈ ਵੀ ਆ। ਬਾਬਾਵਾਦ ਖਾ ਗਿਆ ਯਾਰ ਸਾਡੇ ਪੰਜਾਬ ਨੂੰ। ਕੋਈ ਭਲਾ ਤਾਂ ਦੱਸ ਦਿਓ, ਇੱਕ ਭਲਾ ਦੱਸ ਦਿਓ ਮੈਨੂੰ। ਮੈਂ ਆਪਣੇ ਪਰਸਨਲ ਇੰਸਟਾਗ੍ਰਾਮ ਅਕਾਊਂਟ ਤੇ ਪਾਈ ਸੀ ਬਾਬੇ ਦੀ ਵੀਡੀਓ, ਕਹਿੰਦੇ ਇਹਨੇ ਚੰਗੇ ਕੰਮ ਕੀਤੇ ਨੇ। ਦੱਸੋ ਤਾਂ ਸਹੀ ਯਾਰ ਕਿਹੜੇ ਚੰਗੇ ਕੰਮ ਕੀਤੇ ਨੇ?
ਲਿਆਓ ਤਾਂ ਸਹੀ ਸਾਹਮਣੇ।
ਉਹ ਹਰ ਬਾਬਾ ਹੀ ਕਰਦਾ ਨਾਲ ਨਾਲ ਚੰਗੇ ਕੰਮ। ਹੁਣ ਚੰਗੇ ਕੰਮ ਤਾਂ ਰਾਮ ਰਹੀਮ ਨੇ ਵੀ ਕੀਤੇ ਆ।
ਚੰਗੇ ਕੰਮ ਤਾਂ ਰਾਮ ਰਹੀਮ ਨਾਲੇ ਫਿਰ ਉਹੀ ਗੱਲ ਆ ਗਈ ਨਾ ਕਿ
ਕਿ ਪਰ ਸਜ਼ਾ ਤਾਂ ਰੇਪ ਕੇਸ 'ਚ ਕੱਟ ਰਿਹਾ।
ਉਹ ਕਹਿ ਰਿਹਾ ਵੀ ਧੀਆਂ ਭੈਣਾਂ ਦੀ ਇੱਜ਼ਤ ਕਰੋ, ਪਰ ਸਜ਼ਾ ਰੇਪ ਕੇਸ 'ਚ ਕੱਟ ਰਿਹਾ। ਇਹ ਤਾਂ ਉਹੀ ਗੱਲ ਹੋ ਗਈ ਕਿ ਜਿਹਨੇ ਗੁਟਕਾ ਵੇਚਣਾ ਉਹ ਕੈਂਸਰ ਦਾ ਹਸਪੀਟਲ ਖੋਲ ਰਿਹਾ।
ਹੂੰ
ਉਹੀ ਗੱਲ ਆ ਗਈ ਨਾ। ਮੇਰਾ ਇੱਕ ਸਾਡੇ ਸਰਕਲ ਦੇ ਵਿੱਚ ਸਾਡਾ ਮਿੱਤਰ ਆ, ਚਲੋ ਉਹਦੇ ਨਾਲ ਮੈਂ ਰਾਤੀ ਬੈਠੇ ਗੱਲਾਂ ਕਰਨ ਲੱਗ ਗਿਆ। ਮੈਂ ਕਿਹਾ ਯਾਰ ਵੀ ਬਾਬੇ ਨਾਲ ਇਦਾਂ ਹੋਈ। ਉਹਨੇ ਜੀ ਟਕਾ ਕੇ ਗਾਲ ਕੱਢੀ, ਕਹਿੰਦਾ ਇਹਨੂੰ ਐਂ ਪੁੱਛਿਓ ਵੀ ਦੋ ਹਜ਼ਾਰ ਗਿਆਰਾਂ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਪੰਦਰਾਂ ਕੁੱਟ ਕਿਉਂ ਖਾਧੀ ਦੀ ਕੁੜੀਆਂ ਤੋਂ? ਲੋਕ ਤਾਂ ਇੱਥੇ ਤੱਕ ਵੀ ਕਹਿੰਦੇ ਨੇ ਬਾਈ, ਕਹਿੰਦੇ ਬਾਬੇ ਦਾ ਤਾਂ ਇਤਿਹਾਸ ਬੜਾ ਤਕੜਾ, ਕਹਿੰਦੇ ਇਸ ਕੰਮ 'ਚ ਕਹਿੰਦੇ ਕਈ ਵਾਰ ਜਿਹੜਾ ਆਪਣੇ ਕੁੱਟ ਖਾ ਚੁੱਕਿਆ ਬਾਬਾ। ਸੱਚਾਈ ਕੀ ਆ ਆਪਾਂ ਨੂੰ ਨਹੀਂ ਪਤਾ ਹਨਾ, ਕੱਲ ਵਾਲੀ ਵੀਡੀਓ ਤਾਂ ਜੋ ਹੈ ਉਹ ਸਾਹਮਣੇ ਆ, ਹੁਣ ਉਸ ਗੱਲ 'ਚ ਸੱਚਾਈ ਕੀ ਆਪਾਂ ਨੂੰ ਨਹੀਂ ਪਤਾ, ਪਰ ਕਹਿੰਦੇ ਇਤਿਹਾਸ ਇਹ ਬੜਾ ਮਾਣ ਮੱਤਾ ਬਾਬੇ ਦਾ ਤਾਂ, ਕਹਿੰਦੇ ਪਹਿਲਾਂ ਵੀ ਕੁੱਟ ਕੱਟ ਖਾ ਚੁੱਕੇ ਆ। ਉਹਨਾਂ ਨੂੰ ਕਰ ਦਵੇ ਨਾ, ਜੇ ਵੀਜ਼ਾ ਇਹਦੇ ਕਹੇ ਤੇ ਲੱਗਦਾ, ਇਹਦੇ ਸਾਈਨ ਕਰੇ ਤੇ ਲੱਗਦਾ, ਫਿਰ ਆਪ ਪੂਰੇ ਪੰਜਾਬ 'ਚ ਕੀ ਕਰਦਾ? ਜਾਵੇ ਨਾ ਅਮਰੀਕਾ, ਜਾਵੇ ਨਾ ਕੈਨੇਡਾ ਦੀ ਲੈ ਲਵੇ ਨਾ ਪੀਆਰ, ਅੰਬੈਸੀਆਂ ਕਰ ਦਿੰਦੇ ਆ ਬੰਦ, ਫਿਰ ਕੀ ਲੋੜ ਆ ਉਹਨਾਂ ਦੀ, ਖਰਚਾ ਵਧਾਇਆ ਉਹਨਾਂ ਦਾ।
ਹੂੰ ਪਰ ਲੋਕੀ ਵੀ ਤਾਂ ਜਾਂਦੇ ਨੇ, ਹੁਣ ਆਪਾਂ ਕਿਹਨੂੰ ਕਿਹਨੂੰ ਕਹੀ ਜਾਣਗੇ ਵੀ ਲੋਕ ਤਾਂ ਜੀ ਭੋਲੇ ਆ। ਹੁਣ ਤਾਂ ਫਿਰ ਹਰ ਹਰ ਇੱਕ ਕੋਲ ਹੀ ਜਾਣ ਲੱਗ ਪਏ ਨਾ ਲੋਕ।
ਬਾਈ
ਫਿਰ ਹੁਣ ਜਿਹਦੇ ਕੋਲ ਲੋਕ ਜਾਂਦੇ ਆ, ਹੁਣ ਉਸ ਦੇ ਉੱਤੇ ਕੋਈ ਕਾਰਵਾਈ ਵੀ ਨਹੀਂ ਹੋ ਸਕਦੀ। ਉਹ ਕਹਿੰਦੇ ਵੀ ਇਹਨਾਂ ਦੇ ਇੰਨੇ ਠੇਸ ਠੇਸ ਪਹੁੰਚਾਤੀ।
ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਤੀ ਬਾਈ।
ਫਿਰ ਤਾਂ ਫਿਰ ਹਰੇਕ ਨੇ ਜੁੜੇ, ਫਿਰ ਤਾਂ ਮੇਰੇ ਮੈਂ ਵੀ ਕੱਲ੍ਹ ਨੂੰ ਖੋਲ ਲੂੰਗਾ ਡੇਰਾ ਤੇ ਮੇਰੇ ਕੋਲ ਚਾਰ ਬੰਦੇ ਆਉਣ ਲੱਗ ਪੈਣਗੇ ਤੇ ਮੈਂ ਵੀ ਜੋ ਮਰਜ਼ੀ ਕਰਨਾ।
ਮੈਨੂੰ ਤਾਂ ਲੱਗਦਾ ਵੀ ਨਿਊਜ਼ ਚੈਨਲ ਬੰਦ ਕਰਕੇ ਆਪਾਂ ਨੂੰ ਖੋਲ ਲੈਣਾ ਚਾਹੀਦਾ। ਮੈਨੂੰ ਤਾਂ ਲੱਗਦਾ ਕਿਉਂ ਹੋ ਸਕਦਾ ਕਿ ਸਾਡੀਆਂ ਕੁਝ ਚੰਗੀਆਂ ਗੱਲਾਂ ਜਿਹੜੀਆਂ ਲੋਕ ਨਹੀਂ ਸੁਣਨਾ ਪਸੰਦ ਕਰਦੇ, ਹੋ ਸਕਦਾ ਬਾਬੇ ਬਣ ਕੇ ਹੀ ਕੁਝ ਕਾਮਯਾਬ ਹੋ ਜਾਈਏ। ਬਾਈ ਲੋਕ ਪੰਜਾਬ ਦੇ ਦੁਖੀ ਨੇ, ਦੁੱਖ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਆ, ਹੈਨਾ। ਦੁੱਖ ਤੁਹਾਡੇ ਜ਼ਿੰਦਗੀ 'ਚ ਸਟਰਗਲ ਵੀ ਆ, ਤੁਹਾਡੀ ਜ਼ਿੰਦਗੀ 'ਚ ਮੁਸ਼ਕਲਾਂ ਵੀ ਨੇ, ਤੁਹਾਡੇ ਕੋਈ ਬਿਮਾਰ ਵੀ ਆ। ਹੁਣ ਤੁਹਾਡੀ ਲੱਤ ਤੇ ਸੱਟ ਲੱਗੀ ਆ, ਤੁਸੀਂ ਜੇ ਡਾਕਟਰ ਕੋਲ ਨਾ ਜਾ ਕੇ ਤੁਸੀਂ ਬਾਬੇ ਕੋਲ ਵਗ ਜਾਂਦੇ, ਠੀਕ ਤੁਸੀਂ ਨੇ ਫੇਰ ਵੀ ਚਲੋ ਹੋ ਜਾਣਾ ਸੀ। ਫਿਰ ਕਹਿ ਜਾਂਦਾ ਜੀ ਬਾਬਾ ਜੀ ਨੇ ਮੇਰੀ ਲੱਤ ਠੀਕ ਕਰਤੀ, ਚਾਰ ਕੋਲ ਤੁਸੀਂ ਨੇ ਮੇਰੇ ਵਰਗਿਆਂ ਕੋਲ ਗੱਲਾਂ ਕਰਨੀਆਂ ਸੀ, ਆਪੇ ਜਾਣਾ ਸੀ।
ਮੇਰੇ ਘਰ ਦੇ ਕਹਿੰਦੇ ਵੀ ਸੀ ਆਪਾਂ ਫਲਾਣੇ ਬਾਬੇ ਨੂੰ ਪੁੱਛ ਲਈਏ, ਮੈਂ ਕਿਹਾ ਬਸ।
ਉਹੀ ਗੱਲ ਆ ਨਾ, ਸਾਡੇ ਲੋਕ ਦੁਖੀ ਨੇ, ਸਾਡੇ ਲੋਕਾਂ ਨੂੰ ਡਾਕਟਰ ਨਹੀਂ ਚੰਗੇ ਲੱਗਦੇ, ਸਾਡੇ ਲੋਕਾਂ ਨੂੰ ਕੋਈ ਚਲੋ ਦੇਸੀ ਇਲਾਜ ਕਰਨੇ ਵਾਲਾ ਕੋਈ ਵੈਦ, ਕੋਈ ਡਾਕਟਰ, ਕੋਈ ਵੈਸੇ ਕੋਈ ਤਜਰਬੇਕਾਰ ਸਾਡੇ ਬਜ਼ੁਰਗ ਹੁੰਦੇ ਨੇ, ਹੈਨਾ, ਸਾਡੇ ਲੋਕਾਂ ਨੂੰ ਉਹ ਨਹੀਂ ਚੰਗੇ ਲੱਗਦੇ। ਸਾਡੇ ਲੋਕਾਂ ਨੂੰ ਹਾਂਜੀ ਬਾਬਾ ਜੀ ਦੀ ਕਿਰਪਾ ਹੋ ਗਈ। ਉਹ ਕੰਜਰੋਂ ਮਿਹਨਤ ਤਾਂ ਤੁਸੀਂ ਨੇ ਕਰੀ ਆ,
ਹੂੰ
ਮਿਹਨਤ ਤਾਂ ਤੁਸੀਂ ਨੇ ਕਰੀ ਹੈ ਨਾ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸਫੁਲ ਹੋਏ ਹੋ, ਹੈ ਨਾ, ਤਾਂ ਉਹਦੇ ਪਿੱਛੇ ਮਿਹਨਤ ਤਾਂ ਤੁਹਾਡੀ ਹੈ ਨਾ। ਬਾਬੇ ਨੇ ਕੀ ਕਰਤਾ? ਬਾਬਾ ਤੁਹਾਡੇ ਨਾਲ ਖੇਤਾਂ 'ਚ ਹਲ ਵਾਹੁਣ ਆਇਆ ਸੀ ਕਿ ਬਾਬੇ ਨੇ ਤੁਹਾਡੇ ਨਾਲ ਜੀਰੀ ਲਵਾਈ ਸੀ? ਹੁਣ ਮਨਪ੍ਰੀਤ, ਤੁਸੀਂ ਪੱਤਰਕਾਰੀ ਕਰਦੇ ਹੋ, ਤੁਸੀਂ ਜੇ ਪੱਤਰਕਾਰੀ 'ਚ ਆਏ ਹੋ, ਤੁਹਾਨੂੰ ਨਾਂ ਤੁਹਾਡਾ ਬਣਿਆ, ਤੁਹਾਨੂੰ ਚੰਗੀ ਜੌਬ ਮਿਲੀ ਆ, ਤੁਸੀਂ ਆਪਣਾ ਕਰ ਰਹੇ ਹੋ। ਜੇ ਤੁਸੀਂ ਨੇ ਪਿੱਛੇ ਸਟੱਡੀ ਕੀਤੀ ਆ, ਕਿਤਾਬਾਂ ਕਾਲੀਆਂ ਕੀਤੀਆਂ ਨੇ, ਤਾਂ ਹੀ ਕੁਝ ਕਰ ਰਹੇ ਹੋ ਨਾ। ਧੁੱਪਾਂ 'ਚ ਤੁਸੀਂ ਮਰਦੇ ਹੋ, ਕੋਈ ਬਾਬਾ ਥੋੜੀ ਆ ਕੇ ਮਰਦਾ ਤੁਹਾਡੇ ਨਾਲ। ਲੋਕ ਸਾਡੇ ਸਮਝਦੇ ਨਹੀਂ ਹੈਗੇ। ਇਹ ਸਾਡੇ ਸਿਸਟਮ ਨੂੰ ਜਿਹੜਾ ਡੇਰਾਵਾਦ ਆ, ਹੋਰ ਮੈਂ ਬਹੁਤ ਵਾਰ ਬਾਈ ਪਿੱਟਿਆ ਇਸ ਗੱਲ ਦੇ ਉੱਪਰ, ਬਹੁਤ ਵਾਰ ਮੈਂ ਵੀਡੀਓ ਕੀਤੀਆਂ ਕਿ ਡੇਰਾਵਾਦ ਸਾਡੇ ਪੰਜਾਬ ਦੀ ਜਵਾਨੀ ਨੂੰ ਸਿਉਂਕ ਵਾਂਗ ਖਾ ਰਿਹਾ। ਉਹ ਬਚ ਜੋ ਲੋਕੋ, ਬਚ ਜੋ ਪੰਜਾਬ। ਇੱਕ ਮੈਂ ਮੇਰੇ ਕੋਲ ਪਿੱਛੇ ਜੇ ਇੱਕ ਫੋਨ ਵੀ ਆਇਆ ਸੀ ਜਦੋਂ ਮੈਂ ਇੱਕ ਡੇਰੇ ਬਾਰੇ ਹੋਰ ਮੈਂ ਵੀਡੀਓ ਕੀਤੀ ਸੀ, ਤੁਸੀਂ ਸਾਡੇ ਪੀਰਾਂ ਫਕੀਰਾਂ ਨੂੰ ਗਲਤ ਬੋਲਦੇ ਹੋ ਯਾਰ। ਪੀਰ ਫਕੀਰ ਨੇ ਸਾਡੇ ਸਾਈਂ ਮੀਆਂ ਮੀਰ ਜੀ ਯਾਰ, ਉਹਨਾਂ ਉਹਨਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਹੈਗੇ ਅਸੀਂ, ਉਹਨਾਂ ਦੇ ਸਾਹਮਣੇ ਅਸੀਂ ਕੁਝ ਵੀ ਨਹੀਂ।
ਹੂੰ
ਬਾਬਾ ਫਰੀਦ ਜੀ ਬਾਰੇ ਅਸੀਂ ਕੁਝ ਵੀ ਨਹੀਂ ਕਹਿ ਸਕਦੇ, ਸਾਡੀ ਐਡੀ ਹਸਤੀ ਨਹੀਂ ਆ। ਪਰ ਜਿਹੜਾ ਬਾਈ ਲੋਕਾਂ ਦਾ ਪਖੰਡ ਕਰੂਗਾ, ਲੋਕਾਂ ਦੇ ਵਿੱਚ ਜਾ ਕੇ ਸ਼ਰਧਾ ਦੇ ਧਰਮ ਦੇ ਨਾਮ ਤੇ ਲੋਕਾਂ ਦਾ ਬੇਵਕੂਫ ਬਣਾਊਗਾ, ਉਹਦੇ ਬਾਰੇ ਤਾਂ ਅਸੀਂ ਬੋਲਾਂਗੇ ਚਾਹੇ ਮਰਜ਼ੀ ਹੈ।
ਹੂੰ ਬਿਲਕੁਲ। ਅਹ ਇਹ ਵਿਚਾਰ ਸੰਸਾਰਦੀਪ ਸਿੰਘ ਦੇ ਵੱਲੋਂ ਜੋ ਰੱਖੇ ਗਏ, ਤੁਹਾਨੂੰ ਕੀ ਲੱਗਦਾ ਕਿ ਕੀ ਕਹਿਣਾ ਚਾਹੋਗੇ ਇਸ ਪੂਰੇ ਮਾਮਲੇ ਦੇ ਬਾਰੇ ਜੋ ਕੱਲ ਇੱਕ ਵੀਡੀਓ ਵਾਇਰਲ ਹੋਈ ਹੈ? ਸੰਸਾਰਦੀਪ ਸਿੰਘ ਹੋਰਾਂ ਨੇ ਇਸ ਪੂਰੇ ਮਾਮਲੇ ਨੂੰ ਬੜੀ ਬਰੀਕੀ ਦੇ ਨਾਲ ਬਰੀਫ ਕੀਤਾ। ਇਸ ਦੇ ਨਾਲ ਹੋਰ ਕਈ ਗੱਲਾਂ ਵੀ ਜੋੜੀਆਂ ਨੇ, ਜਿਵੇਂ ਉਹਨਾਂ ਨੇ ਕਿਹਾ ਕਿ ਮੈਂ ਪਹਿਲਾਂ ਵੀ ਇਸ ਪੂਰੇ ਮਾਮਲੇ ਦੇ ਉੱਤੇ ਕਈ ਵੀਡੀਓਜ਼ ਪਾ ਚੁੱਕਿਆ ਵਾਂ, ਪਰ ਕਈ ਵਾਰ ਲੋਕ ਨਾਰਾਜ਼ ਹੋ ਜਾਂਦੇ ਨੇ। ਪਰ ਜਿਵੇਂ ਮੈਂ ਕਿਹਾ ਕਿ ਹੁਣ ਲੋਕ ਤਾਂ ਫਿਰ ਹਰ ਇੱਕ ਦੇ ਨਾਲ ਜੁੜੇ ਹੋਏ ਨੇ, ਇਸ ਦਾ ਮਤਲਬ ਹੈ ਕਿ ਹਰ ਪਿੰਡ ਦੇ ਵਿੱਚ ਇੱਕ ਵੱਖਰਾ ਸਾਈਂ ਅੱਜ ਕੱਲ੍ਹ, ਤੇ ਉਹ ਕੁਝ ਵੀ ਕਰ ਰਿਹਾ ਤਾਂ ਤਾਂ ਫਿਰ ਕਿਸੇ ਦੇ ਖਿਲਾਫ ਬੋਲਿਆ ਹੀ ਨਹੀਂ ਜਾ ਸਕਦਾ, ਕਿਸੇ ਖਿਲਾਫ ਕਾਰਵਾਈ ਨਹੀਂ ਹੋ ਸਕਦੀ। ਜੀ।
ਮਨਪ੍ਰੀਤ, ਇੱਕ ਛੋਟਾ ਜਿਹਾ ਮੇਰੇ ਅੰਕੜਾ ਯਾਦ ਆਉਂਦਾ, ਮੈਂ ਜੇਕਰ ਮੈਂ ਹਨਾ ਕਰਨਾ ਚਾਹਾਂ, ਬਾਬਾਵਾਦ ਲੋਕ ਕਹਿਣਗੇ ਕਿਵੇਂ ਖਾ ਗਿਆ ਪੰਜਾਬ ਨੂੰ। ਇੰਟਰਨੈਟ ਹਰ ਕਿਸੇ ਦੇ ਕੋਲ ਆ, ਹਨਾ? ਗੂਗਲ ਤੇ ਜਾਇਓ, ਜਿਹੜੇ ਨੌਜਵਾਨ ਸਾਡੇ ਪੜ੍ਹੇ ਲਿਖੇ ਨੇ, ਜਿਹੜੇ ਗੂਗਲ ਵਗੈਰਾ ਜਾਣਦੇ ਨੇ, ਗੂਗਲ ਤੇ ਜਾਇਓ, ਸਰਚ ਕਰਿਓ ਪੰਜਾਬ ਦੇ ਵਿੱਚ ਸਕੂਲ ਕਿੰਨੇ ਨੇ, ਪੰਜਾਬ ਦੇ ਵਿੱਚ ਹਸਪੀਟਲ ਕਿੰਨੇ ਨੇ ਤੇ ਪੰਜਾਬ ਦੇ ਵਿੱਚ ਡੇਰੇ ਕਿੰਨੇ ਨੇ। ਗੂਗਲ ਤੇ ਜਾਓ, ਤੁਸੀਂ ਹਿੱਲ ਜਾਓਗੇ।
ਹੂੰ
ਘੱਟ ਤੋਂ ਘੱਟ ਵੀਹ ਗੁਣਾ ਸਕੂਲ, ਮਾਫ ਕਰਿਓ, ਜਿਹੜੇ ਡੇਰੇ ਨੇ ਸਾਡੇ ਹਸਪੀਟਲਾਂ ਨਾਲੋਂ ਘੱਟ ਤੋਂ ਘੱਟ ਵੀਹ ਗੁਣਾ ਤੋਂ ਵੱਧ ਜਿਹੜੇ ਨੇ ਡੇਰੇ ਪੰਜਾਬ ਦੇ ਵਿੱਚ ਨੇ ਹਸਪਤਾਲ ਨਾਲੋਂ, ਸਕੂਲ ਨਾਲੋਂ। ਔਨ ਰਿਕਾਰਡ ਆ। ਇੱਕਣਾ ਖਾ ਰਿਹਾ ਸਾਡੇ ਪੰਜਾਬ ਨੂੰ। ਸਾਡੇ ਲੋਕਾਂ ਨੂੰ ਹੈਲਥ ਸਿਸਟਮ ਨਹੀਂ ਵਧੀਆ ਮਿਲ ਰਿਹਾ, ਉਹਦੇ ਬਾਰੇ ਨਹੀਂ ਇਹ ਲੋਕ ਬੋਲਣਗੇ। ਸਾਡੇ ਲੋਕਾਂ ਨੂੰ ਐਜੂਕੇਸ਼ਨ ਸਿਸਟਮ ਡੁੱਬ ਰਿਹਾ, ਉਹਦੇ ਬਾਰੇ ਨਹੀਂ ਇਹ ਲੋਕ ਬੋਲਣਗੇ। ਇਹ ਲੋਕਾਂ ਨੂੰ ਕੀ ਚਾਹੀਦਾ? ਡੇਰਾ। ਉਹ ਗੁਰੂ ਘਰ ਦੇ ਵਜ਼ੀਰ ਸਾਂਭ ਲਓ ਓਏ,
ਹੂੰ ਬਿਲ
ਗੁਰੂ ਘਰ ਦੇ ਵਜ਼ੀਰ ਸਾਂਭ ਲਓ, ਆਪਣੇ ਜਿਹੜੇ ਮੰਦਰਾਂ ਦੇ ਵਿੱਚ ਪੁਜਾਰੀ ਨੇ ਉਹ ਸਾਂਭ ਲਓ, ਵਿਚਾਰੇ ਉਹ ਰੋਲ ਰਹੇ ਨੇ।
ਜੀ ਬਿਲਕੁਲ, ਸ਼ੁਕਰੀਆ।